ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਹੈ ਜੀ? ਅੱਜ ਆਪਣਾ ਜਿਹੜਾ ਲਾਈਵ ਹੋਣ ਦਾ ਟਾਈਟਲ ਆ, ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਇਸ ਵਾਰ ਝੋਨੇ ਦੇ ਵਿੱਚ ਬੌਨਾ ਬੂਟਾ ਰਹਿ ਜਾਂਦਾ ਆ, ਛੋਟਾ ਬੂਟਾ ਰਹਿ ਜਾਂਦਾ, ਉਹਦੀ ਸਮੱਸਿਆ 2025 ਦੇ ਵਿੱਚ ਇੱਕ ਵਾਰੀ ਫੇਰ ਸਾਹਮਣੇ ਆ ਗਈ ਆ। ਜ਼ਿਆਦਾਤਰ ਇਹ ਸਮੱਸਿਆ 131, 128 ਇਹਨਾਂ ਬੀਆਂ ਦੇ ਵਿੱਚ ਜ਼ਿਆਦਾ ਆ। ਬਾਕੀ ਆਪਾਂ ਕਈ ਪੋਸਟਾਂ ਪਾਈਆਂ, ਉਹਦੇ ਵਿੱਚ ਕਮੈਂਟ ਆਏ ਆ। ਹਰੇਕ ਏਰੀਏ ਦੇ ਵਿੱਚ ਵੱਖਰਾ ਬੀਜ ਬੀਜਿਆ ਜਾਂਦਾ ਆ। ਇੱਕ 7401 ਆ, ਕਈਆਂ ਨੇ ਉੱਤੇ ਕਮੈਂਟ ਬਹੁਤ ਕੀਤਾ ਵੀ ਉਹਨੂੰ ਆਈ ਹੋਈ ਆ। ਤਾਂ ਅਸੀਂ 121 ਨੂੰ। ਇਹ ਜਿਹੜੀ ਮਤਲਬ ਬੌਨੇ ਬੂਟੇ ਦੀ ਸਮੱਸਿਆ ਨਾ, ਇੱਕ ਮਿੰਟ ਰੁਕੋ। ਹਾਂਜੀ, ਇਹ ਜਿਹੜੀ ਬੌਨੇ ਬੂਟੇ ਦੀ ਸਮੱਸਿਆ ਆ ਨਾ, ਇਹ ਇੱਕ ਫੰਗੀਸਾਈਡ ਸਮੱਸਿਆ ਆ। ਤੇ ਅੱਜ ਕੱਲ ਮਤਲਬ ਖਾਦ ਦੇ ਨਾਂ ਤੇ ਲੁੱਟ ਹੋ ਹੀ ਰਹੀ ਆ, ਲੋਕਾਂ ਨੂੰ ਖਾਦ ਨਹੀਂ ਮਿਲਦੀ ਹੈਂ। ਜਿਹੜਾ ਮਾੜਾ ਕਿਸਾਨ ਆ ਉਹਨੂੰ ਬੋਰਾ ਨਹੀਂ ਮਿਲਦਾ, ਜਿਹੜਾ ਤਕੜਾ ਆ ਉਹਨੂੰ ਅਗਲਾ 100-100 ਬੋਰਾ ਵੀ ਚੇਪੀ ਜਾਂਦਾ, ਨਾਲ ਹੋਰ ਕੁਛ ਕਦੀ ਕੁਛ ਕੋਈ ਕੁਛ ਦੇਈ ਜਾਂਦੇ, ਕਈ ਕੁਛ ਦੇਈ ਜਾਂਦੇ ਹਨਾ। ਚਲੋ ਉਹ ਵੱਖਰੀ ਸਮੱਸਿਆ, ਉੱਤੇ ਫੇਰ ਕਿਸੇ ਦਿਨ ਲਾਈਵ ਹੋਵਾਂਗੇ। ਅੱਜ ਆਪਾਂ ਜਿਹੜਾ ਮਤਲਬ ਝੋਨੇ ਦਾ ਬੌਨਾ ਬੂਟਾ ਉਹਦੇ ਤੇ ਗੱਲ ਕਰਾਂਗੇ। ਆਹ ਜਿਹੜਾ ਝੋਨਾ ਆ, ਇਹ ਆਪਣੇ ਗੁਆਂਢੀ ਦਾ ਆ, ਜਿਹੜਾ ਸੱਜੇ ਪਾਸੇ ਵਾਲਾ। ਆਹ ਜਿਹੜਾ ਖੱਬੇ ਪਾਸੇ ਵਾਲਾ, ਇਹ ਵੀ ਆਪਣਾ ਝੋਨਾ ਹੈ ਜੀ। ਇਹ ਦੋਨੋਂ ਪੀ ਜਿਹੜਾ ਸੁਪਰੀਮ ਦਾ 110 ਬੀ ਆਉਂਦਾ ਹੈ ਨਾ, ਇਹ ਉਹ ਬੀ ਆ। ਥੋੜਾ ਜਿਹਾ ਮੈਂ ਲੇਟ ਹੋ ਗਿਆ ਵੀਡੀਓ ਬਣਾਉਣ ਤੋਂ, ਥੋੜਾ ਪਹਿਲਾਂ ਬਣਾਉਣੀ ਸੀ, ਉਹਦੇ ਨਾਲ ਕੁਆਲਿਟੀ ਬਹੁਤ ਵਧੀਆ ਆਉਣੀ ਸੀਗੀ। ਚਲੋ ਫੇਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ 110 ਦਾ ਜਿਹੜਾ ਦੇਖੋ, ਕਈ ਕਿਸਾਨ ਕਹਿੰਦੇ ਆ ਜੀ ਅਗੇਤੇ ਝੋਨੇ ਵਿੱਚ ਆਉਂਦੀ ਆ ਤੇ ਪਛੇਤੇ ਵਿੱਚ ਨਹੀਂ ਆਉਂਦੀ। ਇਹਦੀ ਇਸ ਗੱਲ ਦਾ ਵੀ ਮੈਂ ਤੁਹਾਨੂੰ ਜਵਾਬ ਦਿੰਦਾ ਵੀ ਜਿਹੜਾ ਅਗੇਤਾ ਝੋਨਾ ਆ, ਜਿਹੜਾ 45 ਦਿਨ ਤੋਂ ਉੱਪਰ ਹੋ ਗਿਆ, ਉਹ ਹੁਣ ਉੱਪਰ ਨੂੰ ਹਾਈਟ ਵਧਾਉਂਦਾ ਪਿਆ ਆ। ਜਿਹੜਾ ਝੋਨਾ 30 ਦਿਨ ਤੋਂ ਥੱਲੇ ਥੱਲੇ ਵਾਲਾ, ਉਹਦੀ ਹਾਈਟ ਜਿੱਦਾਂ ਜਿੱਡੀ ਪਨੀਰੀ ਲੱਗੀ ਹੁੰਦੀ ਓਡੀ ਕੀ ਹੁੰਦੀ, ਤਕਰੀਬਨ 19 ਕੀ ਵਾਧੀ ਹੁੰਦੀ ਹੈ ਨਾ। ਉਹ ਜਦੋਂ ਹੁਣ ਉਹ 40 45 ਦਿਨ ਦੀ ਅਵਸਥਾ ਵਿੱਚ ਜਾਊਗਾ, ਉਦੋਂ ਪਤਾ ਲੱਗਣਾ ਕਿ ਇਹਦੇ ਵਿੱਚ ਆਈ ਆ ਜਾਂ ਨਹੀਂ ਆਈ।
ਕਿਉਂਕਿ ਜਦੋਂ ਇਹ ਜਿਹੜਾ ਮਤਲਬ ਬੌਨੇ ਬੂਟੇ ਦੀ ਸਮੱਸਿਆ ਹੈ, ਜੇ ਕਹੀਏ ਜਾੜ ਵੀ ਉਸੇ ਜਾੜੇ ਦਾ ਜਾੜ ਵੀ ਹੁੰਦਾ ਆ, ਪਰ ਉਹਦੀਆਂ ਜਿਹੜੀਆਂ ਤਣੇ ਜਿਹੇ ਸ਼ਾਖਾਵਾਂ ਜਿਹੀਆਂ ਹੁੰਦੀਆਂ, ਉਹ ਪਤਲੀਆਂ ਪਤਲੀਆਂ ਹੁੰਦੀਆਂ, ਉਹਦੀਆਂ ਜੜ੍ਹਾਂ ਵੀ ਛੋਟੀਆਂ ਹੁੰਦੀਆਂ ਨਾ। ਹੁਣ ਤੁਹਾਨੂੰ ਦਿਖਾਉਂਦੇ ਆ, ਇਹ ਉਹ ਸਾਹਮਣੇ ਜਿਹੜਾ ਝੋਨਾ ਜਿੱਧਰ ਮੇਰੀ ਉਂਗਲ ਜਾਂਦੀ ਆ, ਇਹ ਵੀ 110 ਆ ਆਪਣੇ ਗੁਆਂਢੀ ਦਾ, ਆਹ ਆਪਣਾ 110 ਆ, ਆਹ ਕਿਸੇ ਆਪਣੇ ਵੀਰ ਭਰਾ ਦਾ ਗੁਆਂਢੀ ਦਾ ਝੋਨਾ ਆ। ਇਹ ਮੈਨੂੰ ਜਿੱਥੇ ਤੱਕ ਲੱਗਦਾ ਇਹ 128 ਜਾਂ 31 ਇਹ ਵੈਰਾਈਟੀ ਲੱਗਦੀ ਆ। ਤੁਹਾਨੂੰ ਫਲੈਸ਼ ਜਗਾ ਕੇ ਦਿਖਾਉਣਾ। ਇਹਦਾ ਨਾ ਜਾੜ ਬਹੁਤ ਆ, ਜਿੱਦਾਂ 131 ਦਾ ਸਾਰੇ ਕਹਿ ਦਿੰਦੇ ਆ ਨਾ, 131 ਦਾ ਜਾੜ ਬਹੁਤ ਆ, ਇੱਦਾਂ ਹੀ ਇਹਦਾ ਜਾੜ ਬਹੁਤ ਆ। ਇਹਦੇ ਵਿੱਚ ਹੈਗੀ ਇਹ ਸਮੱਸਿਆ ਬੌਨੇ ਬੂਟੇ ਦੀ। ਪਹਿਲਾਂ ਤਾਂ ਆਹੀ ਦੋ ਬੂਟੇ ਆ ਜਿਹੜੇ ਨਾ, ਇਹ ਚੱਲ ਬਾਹਰ ਲਾਇਆ, ਰਾਉਂਡ ਅਪ ਵਗੈਰਾ ਪੈ ਜਾਂਦੀ ਕਈ ਵੇਲੇ। ਇਹਦੇ ਵਿੱਚ ਸਮੱਸਿਆ ਤੁਹਾਨੂੰ ਦਿਖਾਉਂਦੇ ਆ। ਉਹ ਬੂਟਾ ਹੋਇਆ, ਉਹ ਸਾਹਮਣੇ ਛੋਟਾ ਜਿਹਾ ਉਹ ਵਾਲਾ। ਇਸ ਤੋਂ ਅੱਗੇ ਵੀ ਉਹ ਸਾਹਮਣੇ ਹੈਗਾ ਜਿੱਥੇ ਖਾਲੀ ਥਾਂ ਦਿਖਦਾ, ਹੈਗੀ ਹੈ ਇਹਦੇ ਵਿੱਚ ਸਮੱਸਿਆ। ਜਿੱਦਾਂ ਮਤਲਬ ਆਹ ਸਾਹਮਣੇ ਵਾਲੇ ਬੂਟੇ ਜਿੱਥੇ ਖਾਲੀ ਥਾਂ ਦਿਖਦਾ, ਸਮਝ ਲਓ ਉੱਥੇ ਪ੍ਰੋਪਰ ਉਹਦਾ ਬੂਟੇ ਦਾ ਵਿਕਾਸ ਨਹੀਂ ਹੋਇਆ ਤੇ ਉੱਥੇ ਬੌਣਾ ਬੂਟਾ ਹੋ ਗਿਆ। ਇਹਦੇ ਵਿੱਚ ਸਮੱਸਿਆ ਜੇ ਕਹੀਏ ਆਪਾਂ 5-7% ਹੀ ਆ, ਜ਼ਿਆਦਾ ਨਹੀਂ ਹੈਗੀ। ਇੱਕ ਝੋਨਾ ਤੁਹਾਨੂੰ ਆਪਾਂ ਕੱਲ੍ਹ ਦਿਖਾਵਾਂਗੇ, ਉਸ ਬੀਜ ਦੇ ਵਿੱਚ ਸਮੱਸਿਆ ਬਹੁਤ ਜ਼ਿਆਦੀ ਆ। ਕੱਲ੍ਹ ਮੇਰੀ ਆਪਣੇ ਜਿਹੜੇ ਮਤਲਬ ਬਲਾਕ ਦੇ ਵਿੱਚ ਡਾਕਟਰ ਸਾਹਿਬ ਹੁੰਦੇ ਆ, ਖੇਤੀਬਾੜੀ ਡਾਕਟਰ, ਉਹਨਾਂ ਨਾਲ ਵੀ ਗੱਲ ਹੋਈ ਸੀਗੀ, ਹੈ ਨਾ। ਇਹ ਆਹ ਦੇਖੋ, ਆਹ ਮੈਂ ਤੁਹਾਨੂੰ ਦਿਖਾਉਣਾ ਬੂਟਾ ਇੱਕ, ਆਹ ਦੇਖੋ, ਆਹ ਦੇਖੋ ਨਿੱਕਾ ਜਿਹਾ ਰਹਿ ਗਿਆ ਨਾ, ਇੱਦਾਂ ਮਤਲਬ ਪ੍ਰੋਬਲਮ ਆਉਂਦੀ। ਉਹ ਸਾਹਮਣੇ ਵੀ ਇੱਕ ਹੈਗਾ ਨਿੱਕਾ ਜਿਹਾ। ਮਤਲਬ ਬੂਟੇ ਦਾ ਵਿਕਾਸ, ਬੂਟੇ ਦਾ ਮਾੜਾ ਜਿਹਾ ਜਾੜ ਜਿਹਾ ਜ਼ਰੂਰ ਹੋ ਜਾਂਦਾ ਹੈ, ਪਰ ਇਹ ਉੱਪਰ ਨੂੰ ਨਹੀਂ ਵੱਧਦਾ ਹੈਗਾ। ਮਤਲਬ ਠੀਕ ਆ ਵੀ, ਪਤਾ ਨਹੀਂ ਮੈਨੂੰ ਕਿਹੜਾ ਆ, ਪਰ ਬਹੁਤ ਜ਼ਿਆਦਾ ਨਹੀਂ ਇਹਦੇ ਵਿੱਚ ਹੈਗੀ, ਹੈਗੀ ਹੈ। ਆਹ ਤੁਹਾਨੂੰ ਦਿਖਾਉਣਾ ਲੱਗ ਗਿਆ। ਆਹ ਦੇ ਬੂਟਾ, ਆਹ ਬੂਟਾ ਦੇਖੋ, ਛੋਟਾ ਰਹਿ ਗਿਆ ਨਾ।
ਉਸ ਤੋਂ ਬਾਅਦ ਆਹ ਸਾਹਮਣੇ ਇੱਕ ਛੋਟਾ ਰਹਿ ਗਿਆ। ਇਸ ਤੋਂ ਬਾਅਦ ਆਹ ਵਾਲਾ, ਉਹ ਵਾਲਾ, ਇੱਦਾਂ ਮਤਲਬ ਹੈਗੇ ਆ। ਦੇਖੋ, ਇਹ ਪ੍ਰੋਬਲਮ ਜਿਹੜੀ ਆ ਨਾ, ਇਹ ਸਾਰੇ ਪੰਜਾਬ ਦੀ ਆ ਇਸ ਟਾਈਮ ਜੇ ਕਹੀਏ, ਕਿਸੇ ਇੱਕ ਬੰਦੇ ਦੀ ਨਹੀਂ ਹੈਗੀ। ਆਹ ਦੇਖੋ, ਆਹ ਵਾਲਾ, ਉਸ ਤੋਂ ਬਾਅਦ ਆਹ ਵਾਲਾ, ਇਹ ਆਹ ਵਾਲਾ, ਇਹ ਬੂਟੇ ਛੋਟੇ ਰਹਿ ਗਏ। ਮੰਨ ਲਓ ਝੋਨਾ ਦੇਖਣ ਨੂੰ ਬਹੁਤ ਵਧੀਆ ਆ, ਜਿੱਥੇ ਮੰਨ ਲਓ ਇੱਦਾਂ ਧੋੜੀਆਂ ਜਿਹੀਆਂ ਦਿਖਦੀਆਂ, ਨੀਵਾਂ ਨੀਵਾਂ ਜਿਹਾ ਲੱਗਦਾ ਆ, ਜਿੱਥੋਂ ਮੰਨ ਲਓ ਤੁਹਾਨੂੰ ਲੱਗਦਾ ਝੋਨਾ ਇੱਥੇ ਛੋਟਾ ਛੋਟਾ ਜਿਹਾ ਲੱਗਦਾ, ਉੱਥੇ ਜਾ ਕੇ ਦੇਖੋ, ਫਿਰ ਪਤਾ ਲੱਗਦਾ। ਜਦ ਕਿ ਬਹੁਤੇ ਜਿਹੜੇ ਕਿਸਾਨ ਆ ਨਾ, ਜਦ ਕਿ ਬਹੁਤੇ ਜਿਹੜੇ ਕਿਸਾਨ ਆ ਉਹ ਮਤਲਬ ਅਵੇਅਰ ਨਹੀਂ ਹੈਗੇ, ਉਹ ਨਹੀਂ, ਕੁਛ ਨਹੀਂ ਹੁੰਦਾ, ਇੱਕ ਦੋ ਹੀ ਹੋਣੇ ਆ, ਆਪਾਂ ਇੰਨੇ ਵੱਡੇ ਕਿਸਾਨ ਤਾਂ ਹੈ ਨਹੀਂ ਗੇ। ਪਰ ਮੇਰੀ ਆਦਤ ਆ, ਆਪਾਂ ਥੋੜ੍ਹਾ ਜਿਹਾ ਨਾ ਮਤਲਬ ਦੇਖੀਦਾ, ਸਮਝੀਦਾ, ਸਮਝਣ ਦੀ ਕੋਸ਼ਿਸ਼ ਕਰੀਦੀ ਆ ਵੀ ਆਹ ਪ੍ਰੋਬਲਮ ਹੈਗੀ ਤਾਂ ਹੈਗੀ ਕਿਉਂ ਆ। ਘੱਟੋ ਘੱਟ 5-7 ਦਿਨਾਂ ਤੋਂ ਮੈਂ ਵੀਡੀਓ ਲਗਾਤਾਰ ਪਾਉਂਦਾ ਪਿਆ ਇਹਦੇ ਤੇ। ਕਮੈਂਟ ਵਗੈਰਾ ਵੀ ਕਾਫੀ ਲੋਕਾਂ ਨੇ ਕੀਤੇ ਆ, ਹਨਾ, ਵਿਊ ਵਗੈਰਾ ਵੀ ਉਹਨਾਂ ਵੀਡੀਓ ਤੇ ਕਾਫੀ ਆਏ। ਉਹਨਾਂ ਲੋਕਾਂ ਨੇ ਵੀਡੀਓ ਦੇਖੀਆਂ, ਉਹਨਾਂ ਤੱਕ ਉਹ ਪ੍ਰੋਬਲਮ ਗਈ। ਉਹ ਇਸ ਕਰਕੇ ਗਈ ਕਿਉਂਕਿ ਇਹ ਪ੍ਰੋਬਲਮ ਹੈਗੀ ਆ। ਜਦੋਂ ਕੋਈ ਮੁੱਦਾ ਚੱਲਦਾ ਫੇਸਬੁੱਕ ਤੇ, ਤੇ ਫੇਸਬੁੱਕ ਉਹ ਵੀਡੀਓ ਗਾਹਾਂ ਰਿਕਮੈਂਡ ਕਰਦਾ ਨਾ। ਮਤਲਬ ਇਹ ਮੁੱਦਾ ਇਸ ਟਾਈਮ ਹੈਗਾ ਬੌਨੇ ਬੂਟੇ ਦਾ। ਪਰ ਕਈ ਕਹੀ ਜਾਂਦੇ ਆ, ਨਾ ਕੁਛ ਨਹੀਂ ਹੁੰਦਾ, ਦੋ ਚਾਰ ਬੂਟੇ ਹੋਣੇ ਆ, 10-15 ਬੂਟਿਆਂ ਨਾਲ ਕੁਛ ਨਹੀਂ ਹੁੰਦਾ, ਹਨਾ। ਮਤਲਬ ਇੱਕ ਕੱਲ੍ਹ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਸੀਗਾ ਜਿੱਦਾਂ ਵੀ ਮਤਲਬ ਕਾਫੀ ਹਜ਼ਾਰਾਂ ਦੇ ਵਿੱਚ ਬੂਟੇ ਹੁੰਦੇ ਆ। ਕੱਲ੍ਹ ਨੂੰ ਮੈਂ ਕੈਲਕੂਲੇਟ ਕਰਕੇ ਤੁਹਾਨੂੰ ਦੱਸੂੰਗਾ ਯੂਨੀਵਰਸਿਟੀ ਦੇ ਅਕੋਰਡਿੰਗ ਕਿੰਨੇ ਬੂਟੇ ਹੁੰਦੇ ਆ ਖੇਤ ਵਿੱਚ। ਤੇ ਉਹਨਾਂ ਨੇ ਇੱਕ ਆਈਡੀਆ ਲਾਇਆ ਵੀ ਜੇ 5-10 ਕੁ ਪਰਸੈਂਟ ਤੱਕ ਰਹਿੰਦਾ ਇਹ ਪ੍ਰੋਬਲਮ, ਤੇ ਉਹਦੇ ਨਾਲ ਕੁਆਂਟਲ ਝਾੜ ਦਾ ਫਰਕ ਪਊਗਾ। ਜੇ 10 ਤੋਂ ਉੱਪਰ ਜਾਂਦਾ ਆ, 20%, 25%, ਫਿਰ ਉਹਨਾਂ ਫਰਕ ਤਾਂ ਪੈਣਾ ਹੀ ਆ ਨਾ। 110 ਜਿਹੜਾ ਝੋਨਾ ਆ, ਉਹਦੇ ਵਿੱਚ ਇਹ ਪ੍ਰੋਬਲਮ ਮਤਲਬ ਘੱਟ ਆ, ਕਾਫੀ ਘੱਟ ਆ। ਔਰ 131 ਤੇ 28, ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਆ, ਮੈਂ ਆਪ ਦੇਖੀ ਹੋਈ ਆ, ਪਰਖਿਆ ਹੋਇਆ, ਮਤਲਬ ਕਾਫੀ ਆ।
ਕੱਲ੍ਹ ਨੂੰ ਇੱਕ ਤੁਹਾਨੂੰ ਮੈਂ ਮੰਨ ਲਓ ਖੇਤ ਦਿਖਾਊਂਗਾ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕਿੰਨੇ ਪਰਸੈਂਟ ਹੋਊਗੀ, ਲੋਕਾਂ ਦਾ ਰਿਵਿਊ ਲਵਾਂਗੇ। ਮੈਨੂੰ ਲੱਗਦਾ ਵੀ ਉਹਦੇ ਵਿੱਚ ਕਾਫੀ 20% ਦੇ ਆਸ-ਪਾਸ ਇਹ ਪ੍ਰੋਬਲਮ ਹੈਗੀ ਆ, ਹਨਾ। ਕਈ ਬੰਦੇ ਦੇਖੋ, ਚਲੋ ਬੂਟਿਆਂ ਦੀ ਤਾਂ ਗੱਲ ਹੋ ਗਈ, ਸਪਰੇਅ ਦੀ ਗੱਲ ਕਰਦੇ ਹਾਂ ਆਪਾਂ। ਬਹੁਤੇ ਦੁਕਾਨਦਾਰ ਇਹੋ ਜਿਹੇ ਆ, ਹੁਣ ਵੀ ਕੀ ਬੰਦਾ ਸ਼ਬਦ ਉਹਨਾਂ ਵਾਸਤੇ ਵਰਤੇ। ਪਹਿਲੀ ਤਾਂ ਗੱਲ ਖਾਦ ਨਹੀਂ ਮਿਲਦੀ। ਅੱਛਾ, ਜਦੋਂ ਸਮਾਨ ਲੈਣਾ ਫਿਰ ਮਿਲ ਜਾਂਦੀ ਹੈ ਖਾਦ। ਇੱਦਾਂ ਹੀ ਇੱਕ ਦੁਕਾਨਦਾਰ ਦੇ ਕੋਲ ਮੈਂ ਚਲ ਗਿਆ, ਮੈਂ ਕਿਹਾ ਭਾਜੀ ਵੀ ਜਿੱਦਾਂ ਮੰਨ ਲਓ ਆਪਾਂ ਜਾਣਕਾਰੀ ਨਹੀਂ ਹੁੰਦੀ ਨਾ, ਇੱਦਾਂ ਬਣ ਕੇ ਗਿਆ। ਮੈਂ ਕਿਹਾ ਯਾਰ ਸੁਣਿਆ ਇੱਕ ਬੌਨੇ ਬੂਟੇ ਦੀ ਸਮੱਸਿਆ ਮੰਨ ਲਓ ਆਉਂਦੀ ਪਈ ਅੱਜ ਕੱਲ੍ਹ ਝੋਨੇ ਵਿੱਚ। ਠੀਕ, ਕਹਿੰਦਾ ਭਾਜੀ ਹਰੇਕ ਸਮੱਸਿਆ ਦਾ ਸਮਾਧਾਨ ਹੈਗਾ ਆ। ਅੱਛਾ ਜੀ। ਮੈਂ ਕਿਹਾ ਭਾਜੀ ਵੀ ਮੈਂ ਤਾਂ ਸੁਣਿਆ ਵੀ ਉਹਦਾ ਹੱਲ ਹੀ ਕੋਈ ਹੈ ਨੀ ਗਾ। ਤੇ ਮਤਲਬ ਉਹ ਲੈ ਕਹਿੰਦਾ ਜਿੱਦਾਂ ਬਾਸਮਤੀ ਦੇ ਵਿੱਚ ਝੰਡਾ ਰੋਗ ਆ, ਉਹ ਲੰਬੇ ਬੂਟੇ ਹੋ ਜਾਂਦੇ ਆ, ਇੱਦਾਂ ਹੀ ਇਹ ਮਤਲਬ ਬੌਨਾ ਰੋਗ ਆ, ਇਹ ਛੋਟੇ ਰਹਿ ਜਾਂਦੇ ਆ। ਅੱਛਾ ਜੀ। ਫਿਰ ਮੈਂ ਕਿਹਾ ਕੀ ਪਾਈਏ? ਕਹਿੰਦੇ 1263 ਯੂਜ਼ ਕਰ ਲਓ, 1263। ਅੱਛਾ, ਫੰਗੀਸਾਈਡ ਇੱਕ ਦੋ ਉਹਨਾਂ ਨੇ ਗਿਣਾ ਦਿੱਤੇ ਵੀ ਆਹ ਪਾ ਲਓ, ਆਹ ਪਾ ਲਓ, ਜਿਹੜੀਆਂ ਤਕਰੀਬਨ ਆਪਾਂ ਬਾਸਮਤੀ ਨੂੰ ਪਾਉਂਦੇ ਆ ਨਾ ਵਰਾਇਟੀਆਂ, ਮਤਲਬ ਮਧਰੇ ਰਹਿਣ ਵਾਸਤੇ, ਜਿਹੜੇ ਜਾੜੀ ਲੰਬੇ ਹੁੰਦੇ ਆ, ਝੰਡਾ ਰੋਗ ਜਿਹੜਾ ਕਹਿ ਦਿੰਦੇ ਆ, ਉਹਦੇ ਤੋਂ ਜਿਹੜੀ ਵਰਾਇਟੀਆਂ ਆਪਾਂ ਪਾਉਂਦੇ ਆ, ਉੱਦਾਂ ਦੀਆਂ ਵਰਾਇਟੀਆਂ ਦੱਸੀ ਚੱਲੇ ਮੈਨੂੰ ਵੀ ਆਹ ਪਾ ਸਕਦੇ ਆ, ਆਹ ਪਾ ਸਕਦੇ ਆ। ਮੈਂ ਕਿਹਾ ਭਾਜੀ ਗਾਰੰਟੀ? ਗਾਰੰਟੀ ਤਾਂ ਕਹਿੰਦਾ ਬੰਦੇ ਦੀ ਹੈ ਨਹੀਂ, ਗਾਰੰਟੀ ਨਹੀਂ ਹੈਗੀ, ਉੱਦਾਂ ਰਿਜ਼ਲਟ ਦਊਗਾ ਇਹ। ਅੱਛਾ ਜੀ। ਜਦ ਕਿ ਵੈਸੇ ਤਾਂ ਹੁਣ ਤੱਕ ਇਹਦੀ ਦਵਾਈ ਬਣ ਜਾਣੀ ਚਾਹੀਦੀ ਸੀ ਇੱਦਾਂ ਦੀ ਸਮੱਸਿਆ ਦੀ, ਪਤਾ ਨਹੀਂ ਕਿਉਂ ਨਹੀਂ ਬਣੀ। ਉਹ ਚਲੋ ਸਾਇੰਟੀਫਿਕ ਕਾਰਨ ਆਪਾਂ ਨੂੰ ਨਹੀਂ ਪਤਾ ਹੈਗੇ, ਪਰ ਜਿਹੜੀ ਗੱਲ ਆ ਵੀ ਜਦ ਇਹਦੀ ਕੋਈ ਦਵਾਈ ਹੈ ਨਹੀਂ ਗੀ ਤੇ ਦੁਕਾਨਦਾਰਾਂ ਨੂੰ ਵੀ ਲੁੱਟ ਕਰਨ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਦੁਕਾਨਦਾਰ ਮੰਨ ਲਓ ਲੁੱਟ ਕਰਨ ਲੱਗਾ ਕਿਸਾਨ ਦਾ, ਕਿਸਾਨ ਦੀ ਬਿਲਕੁਲ ਗੁਰੇਜ਼ ਨਹੀਂ ਕਰਦਾ ਹੈਗਾ। ਸਿਰਫ ਉਹਨੂੰ ਆਪਣਾ ਪ੍ਰੋਫਿਟ ਦਾ ਆ ਵੀ ਹਾਂ ਵੀ ਆਹ ਵੀ ਚੇਪ ਦਿਓ, ਆਹ ਵੀ ਚੇਪ ਦਿਓ। ਯੂਰੀਆ ਦਾ ਬੋਰਾ ਲੈਣ ਆਇਆ, ਉਹਦੇ ਨਾਲ ਫਟੇਰਾ ਦਾ ਬੋਰਾ, ਥੈਲੀ ਦੇ ਦਿਓ।
ਜਾਂ ਮਤਲਬ ਹੋਰ ਕੋਈ ਦੇ ਦਿਓ, ਹੈਂ। ਤੇ ਮਤਲਬ ਆਹ ਝੰਡੇ ਬੂਟੇ ਦੀ ਜਾਣਕਾਰੀ ਲੈਣ ਆਇਆ ਤਾਂ ਉਹਨੂੰ 1263 ਜਾਂ ਹੋਰ ਫੰਗੀਸਾਈਡ ਦਵਾਈਆਂ ਚੇਪੀ ਜਾਂਦੇ ਆ, ਸਪਰੇਹਾਂ ਕਰੀ ਚਲੋ। ਹਾਂ, ਇੱਕ ਜਿਹੜਾ ਇਹਦਾ ਹੱਲ ਆ, ਮੈਨੂੰ ਵੀ ਲੱਗਾ ਵੀ ਹਾਂ ਵੀ ਇਹ ਜ਼ਿਆਦਾਤਰ ਮੈਜੋਰਟੀ ਨੇ ਉਹ ਚੀਜ਼ ਕਹੀ ਸੀ। ਮੈਂ ਇੱਕ ਵੀਡੀਓ ਵੀ ਪਾਈ ਸੀ ਕਿ ਜਦੋਂ ਆਪਾਂ ਪਨੀਰੀ ਬੀਜਦੇ ਹਾਂ, ਪਨੀਰੀ ਬੀਜਣ ਤੋਂ 15 ਦਿਨ ਬਾਅਦ ਤੇ ਪੱਟਣ ਤੋਂ ਹਫ਼ਤਾ ਕੁ ਪਹਿਲਾਂ ਦੋ ਸਪਰੇਹਾਂ, ਮਤਲਬ ਪਨੀਰੀ ਨੂੰ ਜਿਹੜੀ ਤੇਲੇ ਵਾਲੀ ਦਵਾਈ ਹੁੰਦੀ ਹੈ ਕੋਈ ਵੀ, ਚੈਸ ਲਾ ਲਓ, ਓਸ਼ੀਨ ਲਾ ਲਓ, ਉਹਨਾਂ ਵਾਲੇ ਸਾਲਟ ਲਾ ਲਓ, ਉਸ ਤੋਂ ਬਾਅਦ ਅਥਾਈ ਮੋਕਸਾ 25-30% ਵਾਲੀ ਲਾ ਲਓ, ਹਨਾ। ਤੇ ਇਹ ਮਤਲਬ ਤੇਲੇ ਵਾਲੀਆਂ ਦਵਾਈਆਂ ਆਪਾਂ ਕਰ ਸਕਦੇ ਹਾਂ। ਉਹਦੇ ਨਾਲ ਕੀ ਹੋਊਗਾ? ਤੇਲਾ ਨਹੀਂ ਆਊਗਾ ਬੂਟੇ ਨੂੰ। ਡਾਕਟਰ ਦੱਸਦੇ ਆ ਵੀ ਜਿਹੜੀ ਸਮੱਸਿਆ ਆ, ਜਿਹੜਾ ਤੇਲਾ ਆ, ਤੇਲੇ ਦੇ ਥਰੂ ਇੱਕ ਬੂਟੇ ਤੋਂ ਦੂਸਰੇ ਬੂਟੇ ਨੂੰ ਜਾਂਦੀ ਆ। ਇਹ ਫੰਗਸ ਆ, ਇਹ ਕੋਈ ਤੁਰ ਕੇ ਜਾਂ ਉੜ ਕੇ ਨਹੀਂ ਜਾਂਦੀ ਹੈਗੀ। ਇਹ ਤੇਲਾ ਜਿਹੜਾ ਹੁੰਦਾ ਵਾ ਨਾ, ਚਿੱਟੀ ਪਿੱਠ ਵਾਲਾ ਤੇਲਾ, ਉਹਦੇ ਥਰੂ ਗਾਹਾਂ ਦੀ ਗਾਹਾਂ ਜਾਂਦੀ ਆ। ਮੰਨ ਲਓ ਇਹ, ਕਿਉਂਕਿ ਆਪਾਂ ਆਪਣੇ ਕੋਲੋਂ ਕੋਈ ਨਹੀਂ ਇਹ ਗੱਲਾਂ ਕਰਦੇ ਹੈਗੇ, ਠੀਕ ਆ। ਇਹ ਜਿਹੜੀ ਆ ਮਤਲਬ ਜਿਹੜੇ ਖੇਤੀਬਾੜੀ ਡਾਕਟਰ ਆ ਉਹਨਾਂ ਦੀਆਂ ਜਾਂ ਜਿਹੜੀਆਂ ਮਤਲਬ ਕੋਈ ਜਾਣਕਾਰੀ ਵਾਲੀਆਂ ਅਦਾਰੇ ਆ, PAU ਜਾਂ ਉਹਨਾਂ ਦੇ ਥਰੂ ਆਪਾਂ ਜਿਹੜੀ ਜਾਣਕਾਰੀ ਆਪਾਂ ਨੂੰ ਸਰਚ ਕੀਤੀ, ਆਪਾਂ ਉਹੀ ਗਾਹਾਂ ਡਿਲੀਵਰ ਕਰਦੇ ਆ। ਬਾਕੀ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਆਪਾਂ ਆਪਣੇ ਤਜਰਬੇ ਕਰਦੇ ਹਾਂ, ਉਹ ਆਪਾਂ ਉੱਥੇ ਦੱਸ ਦਈਦਾ ਵੀ ਸਾਡਾ ਇਹ ਤਜਰਬਾ ਆ, ਇਹ ਕਿਸੇ ਅਦਾਰੇ ਵੱਲੋਂ ਰਿਕਮੈਂਡ ਕੀਤਾ ਕੋਈ ਚੀਜ਼ ਨਹੀਂ ਹੈਗੀ। ਸੋ ਆਹ ਝੋਨਾ ਹੈ 110 ਆ, ਕਾਫੀ ਵਧੀਆ ਝੋਨਾ ਆ। ਇਹਦੇ ਵਿੱਚ ਵੀ ਤੁਹਾਨੂੰ ਦਿਖਾਉਣਾ ਕਿੰਨੇ ਕੁ ਪਰਸੈਂਟ ਆ। ਔਰ ਇੱਕ ਬੂਟਾ ਹੈਗਾ ਉਹ ਸਾਹਮਣੇ, ਉਹ ਵਾਲਾ, ਮਤਲਬ ਥੋੜੇ ਆ ਇਹਦੇ ਵਿੱਚ, ਇੰਨੇ ਜ਼ਿਆਦਾ ਪਰਸੈਂਟੇਜ ਵਿੱਚ ਨਹੀਂ ਹੈਗੇ। ਉੱਦਾਂ ਹੈਗੇ ਵੀ ਆ, ਆਹ ਜਿੱਦਾਂ ਆਹ ਦੋ ਬੂਟੇ ਹੈਗੇ ਆ, ਆਹ ਵਾਲਾ, ਹਨਾ। ਪਰ 110 ਫਿਰ ਵੀ ਜੇ ਦੇਖਿਆ ਜਾਵੇ ਇਸ ਪ੍ਰੋਬਲਮ ਤੋਂ ਤਕਰੀਬਨ ਬਚਿਆ ਹੀ ਆ, ਕਿਉਂਕਿ ਜਿੱਦਣ ਦਾ ਮੈਨੂੰ ਇਸ ਰੋਗ ਬਾਰੇ ਮਾੜਾ ਮੋਟਾ ਪਤਾ ਲੱਗਾ ਆ, ਆਪਾਂ ਜਦੋਂ ਖੱਤਿਆਂ 'ਚ ਗੇੜਾ ਵੀ ਮਾਰਨ ਜਾਂਦਾ ਤਾਂ ਮੈਂ ਲੰਘਦੇ ਵੜਦੇ ਆਪਣਾ ਝੋਨਾ, ਗੁਆਂਢੀ ਦਾ ਝੋਨਾ, ਹਨਾ, ਦੇਖਣ ਦੀ ਆਦਤ ਜਿਹੀ ਪਈ ਹੋਈ ਆ ਵੀ ਪੁੱਛੀਦਾ ਵੀ ਆ ਕਈਆਂ ਨੂੰ ਵੀ ਹਾਂਜੀ ਕਿਹੜਾ ਬੀਜ ਲਾਇਆ, ਅਗਲਾ ਕਹਿੰਦਾ 131। ਪੁੱਛ ਲਈਦਾ ਵੀ ਬੌਨਾ ਬੂਟਾ ਤਾਂ ਨਹੀਂ ਹੈਗਾ, ਲੈ ਯਾਰ ਸਾਡੇ ਤਾਂ ਹੈ ਨੀ ਗਾ ਭਾਜੀ। ਕਈ ਝੂਠ ਵੀ ਬੋਲ ਦਿੰਦੇ ਆ, ਕਈਆਂ ਨੇ ਦੇਖਿਆ ਨਹੀਂ ਹੁੰਦਾ ਨਾ। ਦੇਖੋ, ਕੋਈ ਵੀ ਚੀਜ਼ ਹੈ ਜੇ ਆਈ ਆ, ਉਹਨੂੰ ਸਮਝੋ, ਉਹਦੇ ਬਾਰੇ ਜਾਣਕਾਰੀ ਲਵੋ। ਹੋਰ ਆਪਾਂ ਹੁਣ ਕਰਨਾ ਵੀ ਕੀ ਆ, ਝੋਨਾ ਤਾਂ ਆਪਣਾ ਲੱਗ ਗਿਆ, ਹਨਾ। ਤੇ ਇੱਕ ਫਿਰ ਜਿੱਦਾਂ ਕਿ ਕਈ ਬੰਦੇ ਕਹਿ ਦਿੰਦੇ ਆ ਵੀ ਕਿਸਾਨ ਨੂੰ ਅੰਨਦਾਤਾ ਕਾਹਤੇ ਕਹਿੰਦੇ ਆ, ਹਨਾ। ਕਿਸਾਨ ਨੂੰ ਅੰਨਦਾਤਾ ਇਸੇ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਉਹਦੀ ਜਿਹੜੀ ਆਮਦਨ ਆ ਰੱਬ ਦੇ ਡਿਪੈਂਡ ਆ। ਉਹ ਸਾਹਮਣੇ ਦੋ ਬੂਟੇ ਹੈਗੇ ਆ। ਅੰਨਦਾਤਾ ਇਸ ਕਰਕੇ ਕਿਹਾ ਜਾਂਦਾ ਆ ਕਿਉਂਕਿ ਹੁਣ ਆਪਾਂ ਦੇਖੋ ਝੋਨਾ ਲਾ ਲਿਆ, ਤਕਰੀਬਨ ਪਲ ਵੀ ਗਿਆ, ਖਾਦ ਖੁਦ ਪੈ ਗਈ ਆ, ਹਨਾ। ਕਈਆਂ ਏਰੀਆ ਦੇ ਵਿੱਚ ਇੱਦਾਂ ਦੀਆਂ ਪ੍ਰੋਬਲਮ ਆ ਗਈਆਂ ਕਿ ਉਹਨੂੰ ਵਾਹੁਣ ਦੀ ਨੌਬਤ ਆ ਗਈ ਆ। ਆਹ ਦੇਖੋ ਬੂਟਾ ਇੱਦਾਂ ਛੋਟਾ ਜਿਹਾ ਰਹਿ ਜਾਂਦਾ, ਟਿੱਡਾ ਜਿਹਾ। ਛੋਟੇ ਬੂਟੇ ਦੇਖਦੇ ਆ। ਆਹ ਦੇਖੋ, ਆਹ ਦੋ ਬੂਟੇ ਛੋਟੇ ਰਹਿ ਗਏ। ਸੋ ਜਿੱਥੇ ਮੰਨ ਲਓ ਇਹ ਬੂਟਾ ਕੋਈ ਛੋਟਾ ਰਹੂਗਾ, ਉੱਥੇ ਝਾੜ ਨੂੰ ਫਰਕ ਬਹੁਤਾ ਨਹੀਂ ਤਾਂ ਥੋੜ੍ਹਾ ਤਾਂ ਪਊਗਾ। ਇਹ ਨਹੀਂ ਆਪਾਂ ਕਹਿ ਸਕਦੇ ਕਿ ਬਿਲਕੁਲ ਫਰਕ ਨਹੀਂ ਪਊਗਾ। ਆਹ ਦੇਖੋ, ਹਨਾ। ਸੋ ਕਿਸਾਨ ਦੀ ਜਿਹੜੀ ਆਮਦਨ ਆ, ਝੋਨਾ ਲਾ ਲਿਆ, ਝੋਨੇ ਨੂੰ ਇਹਨੂੰ ਤਿੰਨ ਬੋਰੇ ਖਾਦ ਦੇ ਜਿਹੜੇ ਤਿੰਨ ਜਾਂ ਢਾਈ ਜਿੰਨੇ ਵੀ ਪਾਉਣੇ ਪੈ ਗਏ ਆ। ਪਰ ਇਹ ਚੀਜ਼ਾਂ ਹੋਣ ਤੋਂ ਬਾਅਦ ਹੁਣ ਆਹ ਪ੍ਰੋਬਲਮ ਆਉਣ ਲੱਗ ਪਈ ਆ, ਹਨਾ। ਕਈ ਏਰੀਆ ਦੇ ਵਿੱਚ ਝੋਨਾ ਲੋਕੀ ਵਾਹੁੰਦੇ ਪਏ ਆ, ਵਾਹ ਕੇ ਦੁਬਾਰਾ ਬੀਜਦੇ ਪਏ ਕਈਆਂ ਏਰੀਆ ਵਿੱਚ ਝੋਨਾ। ਪਰ ਜੇ ਦੇਖਿਆ ਜਾਵੇ ਉਹਦੇ ਵਿੱਚ ਵੀ ਇੰਨਾ ਕੋਈ ਖਾਸ ਫਾਇਦਾ ਨਹੀਂ ਹੈਗਾ, ਕਿਉਂਕਿ ਜੇ ਹੁਣ ਆਪਾਂ ਝੋਨਾ ਲਾਉਂਦੇ ਹਾਂ, ਇੱਕ ਝੋਨਾ 40 ਦਿਨ ਦਾ ਆਪਾਂ ਵਾਹ ਕੇ ਅੱਜ ਕੱਲ੍ਹ ਦੇ ਵਿੱਚ ਝੋਨਾ ਲਾਉਂਦੇ ਹਾਂ, ਹਨਾ। ਉਹਦੇ ਵਿੱਚ ਪਹਿਲੀ ਤਾਂ ਗੱਲ ਆ ਵੀ ਉਸੇ ਝੋਨੇ ਦਾ ਤਾਂ ਉਸੇ ਝੋਨੇ ਦਾ 2 ਤੋਂ 3 ਕੁਆਂਟਲ ਦਾ ਹੋ ਸਕਦਾ ਜ਼ਿਆਦਾ ਵੀ ਹੋਵੇ, ਝਾੜ ਦਾ ਹੀ ਫਰਕ ਹੁੰਦਾ। 2 ਤੋਂ ਲੈ ਕੇ 5 ਕੁਆਂਟਲ ਦੇ ਵਿੱਚ ਵਿੱਚ ਝਾੜ ਦਾ ਉਹਦਾ ਫਰਕ ਆ। ਚਲੋ ਉਸ ਤੋਂ ਬਾਅਦ ਦੂਜੀ ਗੱਲ ਇਹ ਆ ਕਿ ਉਹਦੇ ਵਿੱਚ ਖਰਚਾ ਲਵਾਈ ਦਾ 4000, ਕੱਦੂ ਕਰਨ ਦਾ 2000, ਫਿਰ ਯੂਰੀਆ 1000 ਦੀ ਪੈਣੀ ਉਹਨੂੰ, ਹਨਾ। 7-8 ਹਜ਼ਾਰ ਰੁਪਇਆ ਖਰਚਾ ਵੱਧ ਜਾਣਾ। ਉਹ ਤਕਰੀਬਨ ਮਨ ਸਮਝਾਉਣਾ ਪੈਣਾ ਕਿਸਾਨ ਨੂੰ ਵੀ ਜੇ ਆਪਾਂ ਜਿਹੜਾ ਪਹਿਲਾਂ ਲੱਗਾ ਉਹਨੂੰ ਹੀ ਨਾ ਵਾਹੀਏ ਤੇ ਉਹ ਵੀ ਉੱਥੇ ਕੀ ਗੱਲ ਆਉਣੀ ਆ। ਜੇ ਆਪਾਂ ਦੁਬਾਰਾ ਵੀ ਬੀਜਦੇ ਉਹ ਵੀ ਉੱਥੇ ਕੀ ਗੱਲ ਆਉਣੀ, ਕਿਉਂਕਿ ਦੁਬਾਰਾ ਵਾਲੇ ਵਿੱਚ ਦੁਬਾਰਾ ਵੀ ਪ੍ਰੋਬਲਮ ਹੋ ਸਕਦੀ ਆ। ਇਹ ਤਾਂ ਹੈ ਨੀ ਗਾ ਵੀ ਜੇ ਹੁਣ ਆਪਾਂ 26 ਜਾਂ ਬਾਸਮਤੀ ਲਾ ਲਈ ਉਹਨੂੰ ਨਾ ਹੋਊਗੀ।
ਮੈਂ ਪਹਿਲਾਂ ਵਾਲਾ ਜਿਹੜਾ ਹੁਣ ਚੰਗਾ ਜਿਹਨੇ ਉਜਾੜ ਕੀਤਾ ਆ, ਉਹਨੂੰ ਤਾਂ ਜੇ ਆ ਵੀ ਗਈ ਆ ਪ੍ਰੋਬਲਮ, ਚਲੋ ਉਜਾੜ ਜੂੜ ਤਾਂ ਕਾਫੀ ਵਧੀਆ ਕੀਤਾ ਉਹਨੇ। ਹੁਣ ਜਿਹੜਾ ਨਵਾਂ ਆ, ਮਤਲਬ ਉੱਥੇ ਬਾਹਲਾ ਨਹੀਂ ਮੈਨੂੰ ਫਰਕ ਫਾਇਦਾ ਜਿਹਾ ਉਹਦਾ ਲੱਗਦਾ। ਬਾਕੀ ਹਰੇਕ ਬੰਦਾ ਆਪੋ ਆਪਣੇ ਦਿਮਾਗ ਦੇ ਹਿਸਾਬ ਨਾਲ ਖੇਤੀ ਕਰਦਾ ਆ ਤੇ 100% ਕਿਸੇ ਦੀ ਮੰਨੋ ਨਾ, ਆਪਾਂ ਵੀ ਨਹੀਂ ਮੰਨਦੇ। ਮੈਂ ਜਿਹੜੀਆਂ ਗੱਲਾਂ ਮੰਨ ਲਓ ਕਹਿੰਦਾ ਆ, ਦੋ ਤਿੰਨ ਬੰਦਿਆਂ ਦੀਆਂ ਹੋਰਨਾਂ ਦੀਆਂ ਵੀਡੀਓ ਦੇਖ ਲਓ, ਜੇ ਸੇਮ ਜਿਹੀਆਂ ਆ ਤੇ ਮੈਂ ਹੋ ਸਕਦਾ ਸਹੀ ਕਹਿੰਦਾ ਆ। ਜੇ ਮੰਨ ਲਓ ਮੈਂ ਆਪਣੀ ਵੱਖਰੀ ਲਾਈਨ ਜਿਹੀ ਇੱਕ ਖਿੱਚੀ ਜਾਂਦਾ, ਫਿਰ ਹੋ ਸਕਦਾ ਮੈਂ ਗਲਤ ਵੀ ਹੋਵਾਂ। ਪਰ ਜੇ ਜਿਹੜੀ ਬੰਦਾ ਕੋਈ ਗੱਲ ਕਹਿੰਦਾ, ਜੇ ਆਪਾਂ ਉਹਦੀ ਗੱਲ ਸੁਣੀ ਆ, ਉਹਦੇ ਤੇ ਰਿਸਰਚ ਵੀ ਕਰੋ ਮਾੜਾ ਮੋਟਾ ਵੀ ਹਾਂ ਵੀ ਇਹ ਗੱਲ ਸਹੀ ਆ। ਸੋ ਕੱਲ੍ਹ ਨੂੰ ਆਪਾਂ ਜਿਹੜਾ ਨਾ ਇੱਕ ਸਾਡੇ ਲਾਗੇ ਹੈਗਾ ਝੋਨਾ ਜਿਹੜਾ ਜ਼ਿਆਦਾ ਮੰਨ ਲਓ ਜਿਹਦੇ 'ਚ ਪ੍ਰੋਬਲਮ ਆ, ਉੱਥੇ ਆਪਾਂ ਲਾਈਵ ਕਰਾਂਗੇ ਕੱਲ੍ਹ ਨੂੰ, ਮਤਲਬ ਦੁਪਹਿਰੋਂ ਬਾਅਦ ਕਰਾਂਗੇ, ਮਤਲਬ ਹਨੇਰਾ ਹੋ ਗਿਆ ਅੱਜ ਤਾਂ ਉਸ ਤੋਂ ਪਹਿਲਾਂ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਰਿਕੁਐਸਟ ਆ, ਤੇ ਫੋਲੋ ਜ਼ਰੂਰ ਕਰੋ ਜੇ ਕਿਸੇ ਨੇ ਨਹੀਂ ਕੀਤਾ। ਕਈ ਵੀਡੀਓ ਦੇਖਦੇ ਆ ਪਰ ਫੋਲੋ ਨਹੀਂ ਕੀਤਾ ਹੈਗਾ, ਪਲੀਜ਼ ਫੋਲੋ ਜ਼ਰੂਰ ਕਰੋ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।